ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਜਾਣੇ ਵਧੀਆ ਹੋਵੋਗੇ। ਇੱਕ ਨਵੇਂ ਦਿਨ, ਇੱਕ ਨਵੇਂ ਵਲੌਗ ਨਾਲ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਹਾਂ। ਅੱਜ ਚੱਲੇ ਅੰਮ੍ਰਿਤਸਰ ਤੇ ਇਹਦੇ ਵਾਸਤੇ ਆਪਾਂ ਆਏ ਹੋਏ ਹਾਂ ਸੰਗਰੂਰ ਰੇਲਵੇ ਸਟੇਸ਼ਨ ਤੇ। ਸੋ ਜੁੜੇ ਰਹੋ ਅੱਜ ਦੀ ਪੂਰੀ ਵੀਡੀਓ ਦੇ ਨਾਲ ਤੇ ਆਪਾਂ ਜਿੰਨੀ ਵੀ ਜਰਨੀ ਹੋਏਗੀ ਇੱਕ ਵਲੌਗ ਦੇ ਵਿੱਚ ਸਾਰੀ ਦੀ ਸਾਰੀ ਸ਼ੇਅਰ ਕਰਾਂਗੇ। ਆ ਦੋਵੇਂ ਜਾਣੇ ਸਾਨੂੰ ਛੱਡਣ ਵਾਸਤੇ ਆਏ ਸੀਗੇ ਸੰਗਰੂਰ। ਸੰਗਰੂਰ ਵਾਲਾ ਰੇਲਵੇ ਸਟੇਸ਼ਨ ਵੀ ਬੜਾ ਘੈਂਟ ਹੋ ਗਿਆ ਅੱਗੇ ਨਾਲੋਂ, ਪਹਿਲਾਂ ਗੰਦ ਪਿਆ ਹੁੰਦਾ ਸੀ ਇੱਥੇ। ਲਓ ਬਈ, ਤਕਰੀਬਨ ਰਾਤ ਦੇ 2:30 ਵੱਜ ਗਏ।
ਉਹਨੂੰ ਕਹਿ ਦੇ ਕਿ ਮੈਂ ਹੈਗਾ, ਆ ਗਿਆ।
ਇਹ ਉਹ ਬੰਦਾ ਹੈ ਜਿਹੜਾ ਆਉਂਦੇ ਆਉਂਦੇ ਨਾ ਮੋਟਰਸਾਈਕਲ ਤੇ ਸੌਂ ਗਿਆ ਸੀਗਾ ਚਲਾਉਂਦਾ ਚਲਾਉਂਦਾ।
ਜਿਹਨੂੰ ਸੰਗਰੂਰ ਦੇ ਸਾਰੇ ਰਸਤੇ ਪਤਾ ਨਹੀਂ, ਟੋਏ ਪਤਾ ਨਹੀਂ।
ਹਾਂ, ਆਰਾਮ ਨਾਲ ਜਾਈ ਜਗਾ, ਸੌਣਾ ਜਾਈ।
ਕੋਈ ਨਹੀਂ।
ਸਵੇਰ ਦੇ ਵੱਜ ਗਏ 4:15 ਤੇ ਆਪਾਂ ਆ ਗਏ ਲੁਧਿਆਣੇ। ਆਪਾਂ ਜਿਹੜੀ ਟ੍ਰੇਨ 'ਚ ਜਾ ਰਹੇ ਹਾਂ ਇਹ ਹੈਗੀ ਆ ਸੰਗਰੂਰ ਹਿਸਾਰ ਵਾਲੀ ਪੈਸੇਂਜਰ ਟ੍ਰੇਨ। ਪਹਿਲਾਂ ਇਹ 4 ਵਜੇ ਤੋਂ ਬਾਅਦ ਆਉਂਦੀ ਹੁੰਦੀ ਸੀ, 4:30 ਵਜੇ ਸੰਗਰੂਰ। ਹੁਣ ਇਹ ਟ੍ਰੇਨ ਜਿਹੜੀ ਉੱਥੇ 2:33 ਦਾ ਟਾਈਮ ਹੈ ਇਹਦਾ ਤੇ 2:30 ਵਜੇ ਆਉਂਦੀ ਹੈ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਨਾਰਥ ਇੰਡੀਆ ਦੇ ਸਭ ਤੋਂ ਬਿਜ਼ੀਐਸਟ ਰੇਲਵੇ ਸਟੇਸ਼ਨਾਂ ਦੇ ਵਿੱਚੋਂ ਇੱਕ ਲੁਧਿਆਣਾ ਰੇਲਵੇ ਸਟੇਸ਼ਨ। ਸਵੇਰ ਦੇ 4:30 ਦਾ ਟਾਈਮ ਹੋਇਆ, ਪਰ ਹਾਲੇ ਵੀ ਐਂ ਲੱਗਦਾ ਵੀ ਜਿਵੇਂ ਦਿਨ ਦਾ ਟਾਈਮ ਹੁੰਦਾ। ਇੱਥੇ ਰੌਣਕ ਮੇਲਾ ਐਂ ਹੀ ਚੱਲਦਾ ਰਹਿੰਦਾ। ਲਓ ਬਾਈ, ਸਵੇਰ ਦੇ ਵੱਜਦੇ ਨੇ 7:30 ਤੇ ਆਪਾਂ ਆ ਗਏ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ। ਉਤਰ ਜਾ, ਅੱਗੇ ਉਤਰੀ।
ਉਹ ਬੈਗ ਆ ਕੋਲ।
ਨਾ ਨਾ, ਉਹ ਤਾਂ ਉਤਰਿਆ ਹੀ ਨਹੀਂ ਗਿਆ।
ਨਵਦੀਪ ਕਿਵੇਂ ਭੱਜਿਆ ਸੀਗਾ।
ਹਾਏ। ਲਓ ਵੀ ਪਹੁੰਚ ਗਏ ਗੁਰੂ ਕੀ ਨਗਰੀ ਅੰਮ੍ਰਿਤਸਰ ਤੇ ਸਭ ਤੋਂ ਪਹਿਲਾਂ ਅਸੀਂ ਦਰਬਾਰ ਸਾਹਿਬ ਮੱਥਾ ਟੇਕਣਾ, ਹਰਿਮੰਦਰ ਸਾਹਿਬ ਦੇ ਵਿੱਚ ਜਾਣਾ। ਸੋ ਤਾਂ ਕਰਕੇ ਅਸੀਂ ਸਭ ਤੋਂ ਪਹਿਲਾਂ ਹਰਿਮੰਦਰ ਸਾਹਿਬ ਜਾਵਾਂਗੇ, ਮੱਥਾ ਟੇਕਾਂਗੇ, ਉਹ ਤੋਂ ਬਾਅਦ ਲੰਗਰ ਪ੍ਰਸ਼ਾਦਾ ਛਕ ਕੇ ਕਿਤੇ ਰੂਮ ਲੈਂਦੇ ਹਾਂ, ਕਿਉਂਕਿ ਰਾਤ ਦੇ ਥੱਕੇ ਬਹੁਤ ਪਏ ਹਾਂ। ਜੇ ਅੰਮ੍ਰਿਤਸਰ ਆਉਂਦੇ ਹੋ, ਰੇਲਵੇ ਸਟੇਸ਼ਨ ਦੇ ਇੱਕਦਮ ਬਾਹਰ ਆਪਾਂ ਨੂੰ ਫ੍ਰੀ ਬੱਸ ਸਰਵਿਸ ਮਿਲ ਜਾਂਦੀ ਹੈ। ਆਪਾਂ ਉਹ ਫ੍ਰੀ ਬੱਸ ਦੇ ਵਿੱਚ ਹਰਿਮੰਦਰ ਸਾਹਿਬ ਜਾ ਸਕਦੇ ਹਾਂ। ਜਦੋਂ ਆਪਾਂ ਰੇਲਵੇ ਸਟੇਸ਼ਨ ਤੋਂ ਜਸਟ ਬਾਹਰ ਨਿਕਲਦੇ ਹਾਂ ਤਾਂ ਇੱਕਦਮ ਸਾਹਮਣੇ ਆਪਾਂ ਨੂੰ ਬੱਸ ਮਿਲ ਜੂਗੀ। ਉੱਥੇ ਲਾਈਨਾਂ ਲੱਗੀਆਂ ਹੁੰਦੀਆਂ ਨੇ, ਲਾਈਨਾਂ ਦੇ ਵਿੱਚ ਲੱਗ ਕੇ ਆਪਾਂ ਬੱਸ 'ਚ ਬੈਠ ਕੇ ਦਰਬਾਰ ਸਾਹਿਬ ਜਾ ਸਕਦੇ ਹਾਂ।
ਸੋ ਇੱਥੇ ਆਊਗੀ ਆਪਣੀ ਬੱਸ, ਆਪਾਂ ਬੱਸ ਦੀ ਉਡੀਕ ਕਰਦੇ ਹਾਂ ਅਤੇ ਇੱਥੋਂ ਬੱਸ 'ਚ ਬਹਿ ਕੇ ਆਪਾਂ ਜਾਵਾਂਗੇ ਦਰਬਾਰ ਸਾਹਿਬ ਦੇ ਕੋਲੇ ਜਿਹੜੀ ਪਾਰਟੀਸ਼ਨ ਮਿਊਜ਼ੀਅਮ ਹੈ ਹੈਰੀਟੇਜ ਸਟਰੀਟ ਦੇ ਵਿੱਚ, ਉੱਥੇ ਤੱਕ ਇਹ ਬੱਸ ਜਿਹੜੀ ਜਾਂਦੀ ਹੈ। ਜਿੱਥੇ ਫ੍ਰੀ ਵਾਲੀ ਬੱਸ ਡਰੋਪ ਕਰਦੀ ਹੈ, ਇਹਦੇ ਜਸਟ ਨਾਲ ਹੀ ਥੋੜ੍ਹੀ ਜਿਹੀ ਦੂਰ ਹੀ ਆਪਾਂ ਨੂੰ ਨਾ ਪੇਡ ਬੱਸ ਸਰਵਿਸ ਮਿਲ ਜਾਂਦੀ ਹੈ, ਜਿਹਦੇ 'ਚ ਬਹਿ ਕੇ ਆਪਾਂ ਅੰਮ੍ਰਿਤਸਰ ਦੀਆਂ ਖਾਸ ਖਾਸ ਥਾਵਾਂ ਨੇ, ਵਾਹਗਾ ਬਾਰਡਰ ਹੋ ਗਿਆ, ਹੋਰ ਬਹੁਤ ਕੁਛ ਹੋ ਗਿਆ। ਅਤੇ ਜੇ ਤੁਸੀਂ ਉਹ ਟ੍ਰਿਪ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆ ਕੇ ਉਹ ਬੱਸ ਬੁੱਕ ਕਰਾ ਸਕਦੇ ਹੋ। ਅੱਜ ਤਰੀਕ ਹੈਗੀ ਆ 12 ਅਪ੍ਰੈਲ ਸਾਲ 2025 ਅਤੇ ਕੱਲ੍ਹ ਨੂੰ ਜਾਣੀ ਕਿ 13 ਅਪ੍ਰੈਲ ਨੂੰ ਵਿਸਾਖੀ ਹੈ। ਇਸ ਕਰਕੇ ਅੱਜ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੈ। ਆਮ ਕਰਕੇ ਵੀ ਅੰਮ੍ਰਿਤਸਰ ਦੇ ਵਿੱਚ ਭੀੜ ਹੁੰਦੀ ਹੈ, ਪਰ ਅੱਜ ਬਹੁਤ ਜ਼ਿਆਦਾ ਕਿਉਂਕਿ ਇੱਕ ਤਿਉਹਾਰ ਆ ਗਿਆ ਸਿੱਖ ਧਰਮ ਦਾ, ਤਾਂ ਕਰਕੇ ਅੱਜ ਜਿਹੜੀ ਉਹ ਕਾਫੀ ਭੀੜ ਹੁੰਦੀ ਆ। ਇਹ ਸਾਹਮਣੇ ਹੈਗਾ ਜਲ੍ਹਿਆਂ ਵਾਲਾ ਬਾਗ, ਅਤੇ ਜਲ੍ਹਿਆਂ ਵਾਲਾ ਬਾਗ ਖਾਸ ਕਰਕੇ ਮਸ਼ਹੂਰ ਹੈ ਕਿਉਂਕਿ ਜਿਹੜਾ 1919 ਦੇ ਵਿੱਚ ਕਾਂਡ ਹੋਇਆ ਸੀਗਾ, ਹੱਤਿਆ ਕਾਂਡ ਹੋਇਆ ਸੀਗਾ, ਅਤੇ ਉਹ ਇੱਥੇ ਹੀ ਹੋਇਆ ਸੀਗਾ। ਅਤੇ ਇਹ ਵੀ ਇੱਕ ਦੇਖਣ ਵਾਲੀ ਥਾਂ ਹੈ, ਜੇ ਤੁਸੀਂ ਆਉਂਦੇ ਹੋ ਤਾਂ ਜ਼ਰੂਰ ਦੇਖ ਕੇ ਆਇਓ। ਅਸੀਂ ਬਹੁਤ ਵਾਰੀ ਦੇਖਿਆ ਹੋਇਆ ਜਲ੍ਹਿਆਂ ਵਾਲਾ ਬਾਗ, ਤਾਂ ਕਰਕੇ ਦੇਖਣ ਨਹੀਂ ਗਏ ਹੈਗੇ। ਬਾਕੀ ਕਿਲ੍ਹਾ ਗੋਬਿੰਦਗੜ੍ਹ ਵੀ ਹੈਗਾ ਅੰਮ੍ਰਿਤਸਰ ਦੇ ਵਿੱਚ, ਉਹਦਾ ਆਪਾਂ ਵਲੋਗ ਆਲਰੇਡੀ ਸ਼ੇਅਰ ਕੀਤਾ ਹੋਇਆ 2 ਕੁ ਸਾਲ ਪਹਿਲਾਂ। ਜੇ ਤੁਸੀਂ ਕਿਲ੍ਹਾ ਗੋਬਿੰਦਗੜ੍ਹ ਦੇਖ ਕੇ ਆਉਣਾ ਹੋਇਆ ਉਹ ਵੀ ਦੇਖ ਸਕਦੇ ਹੋ। ਬਾਕੀ ਜਲ੍ਹਿਆਂ ਵਾਲੇ ਬਾਗ ਦੀ ਜਿਹੜੀ ਓਫੀਸ਼ੀਅਲ ਟਾਈਮਿੰਗ ਹੈਗੀ ਹੈ ਉਹ ਹੈਗੀ ਹੈ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਸਭ ਤੋਂ ਪਹਿਲਾਂ ਆਪਾਂ ਜੋੜੇ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾ ਤੇ ਅਤੇ ਰਾਤ ਦੇ ਆਏ ਹੋਏ ਹਾਂ, ਥੱਕੇ ਹੋਏ ਹਾਂ, ਇੱਕ ਥਕਾਵਟ ਵੀ ਹੈਗੀ ਆ ਅਤੇ ਇੱਕ ਭੁੱਖ ਲੱਗੀ ਹੋਈ ਆ ਬਹੁਤ ਜ਼ਿਆਦਾ। ਸਭ ਤੋਂ ਪਹਿਲਾਂ ਲੰਗਰ ਛਕਦੇ ਹਾਂ ਕਿਉਂਕਿ ਰਾਤ 2:30 ਵਜੇ ਦੇ ਬੈਠੇ ਹੋਏ ਹਾਂ ਟ੍ਰੇਨ ਦੇ ਵਿੱਚ, ਸਵੇਰ ਦਾ ਕੁਛ ਨਹੀਂ ਖਾਧਾ ਅਤੇ ਟਾਈਮ ਜਿਹੜਾ ਉਹ ਤਕਰੀਬਨ ਤਕਰੀਬਨ ਵੱਜ ਗਏ 8:30।
ਵੋਇਸ ਓਵਰ ਲਾਵਾਂਗੇ ਸਾਰੀ ਵੀਡੀਓ, ਬੋਲਣ ਦੀ ਹਿੰਮਤ ਨਹੀਂ ਹੈਗੀ ਇਹਦੇ ਹਨਾ।
ਸਭ ਤੋਂ ਪਹਿਲਾਂ ਲੰਗਰ ਛਕਾਂਗੇ, ਉਹ ਤੋਂ ਬਾਅਦ ਇਸ਼ਨਾਨ ਕਰਾਂਗੇ, ਇਸ਼ਨਾਨ ਕਰਨ ਤੋਂ ਬਾਅਦ ਮੱਥਾ ਟੇਕਾਂਗੇ, ਲਾਈਨ 'ਚ ਲੱਗਾਂਗੇ ਕਿਉਂਕਿ ਲਾਈਨ 'ਚ ਲੱਗਦੇ ਆਪਾਂ ਨੂੰ 2-3 ਘੰਟੇ ਲੱਗ ਜਾਂਦੇ ਨੇ। ਤਾਂ ਕਰਕੇ ਸਭ ਤੋਂ ਪਹਿਲਾਂ ਲੰਗਰ ਛਕ ਕੇ ਉਹ ਤੋਂ ਬਾਅਦ ਆਪਾਂ ਇਸ਼ਨਾਨ ਕਰਕੇ ਮੱਥਾ ਟੇਕਾਂਗੇ। ਸਭ ਤੋਂ ਪਹਿਲਾਂ ਆਪਾਂ ਲੰਗਰ ਹਾਲ 'ਚ ਜਾਂਦੇ ਹਾਂ ਲੰਗਰ ਛਕਣ ਦੇ ਲਈ। ਅਤੇ ਅੰਮ੍ਰਿਤਸਰ ਦੇ ਲੰਗਰ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੁਨੀਆ ਭਰ ਦਾ ਸਭ ਤੋਂ ਵੱਡਾ ਕਮਿਊਨਿਟੀ ਕਿਚਨ ਹੈ। ਦੁਨੀਆ ਭਰ ਦੇ ਵਿੱਚ ਸਭ ਤੋਂ ਵੱਡਾ ਲੰਗਰ ਜਿਹੜਾ ਉਹ ਇੱਥੇ ਚੱਲਦਾ। ਤਕਰੀਬਨ ਤਕਰੀਬਨ ਹਰ ਰੋਜ਼ ਅੰਮ੍ਰਿਤਸਰ ਦੇ ਲੰਗਰ ਹਾਲ ਦੇ ਵਿੱਚ 50,000 ਤੋਂ 1 ਲੱਖ ਦੇ ਵਿਚਾਲੇ ਸੰਗਤ ਆਉਂਦੀ ਹੈ, ਲੰਗਰ ਛਕਦੀ ਹੈ ਅਤੇ ਤਿਉਹਾਰਾਂ ਦੇ ਦਿਨਾਂ ਦੇ ਉੱਤੇ ਇਹ ਗਿਣਤੀ ਜਿਹੜੀ ਇਹ ਤੋਂ ਵੀ ਵੱਧ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਕੀਤਾ ਇਸ਼ਨਾਨ, ਉਹ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਅਤੇ ਇਹ ਉਹ ਸਥਾਨ ਹੈ ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਭੇਟ ਕੀਤਾ ਸੀਗਾ। ਅਤੇ ਇਹ ਗੁਰਦੁਆਰਾ ਸਾਹਿਬ ਦੀ ਹੁਣ ਇਸ ਟਾਈਮ ਰੈਨੋਵੇਸ਼ਨ ਚੱਲ ਰਹੀ ਹੈ, ਇਸ ਕਰਕੇ ਬਾਹਰੋਂ ਜਿਹੜਾ ਕਵਰ ਕੀਤਾ ਹੋਇਆ। ਸਭ ਤੋਂ ਪਹਿਲਾਂ ਆਪਾਂ ਇੱਥੇ ਮੱਥਾ ਟੇਕਦੇ ਹਾਂ, ਉਹ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਜਾਣ ਦੇ ਲਈ ਜਿਹੜੀ ਲਾਈਨ ਬਣੀ ਹੁੰਦੀ ਹੈ ਤਾਂ ਉੱਥੇ ਲੱਗਦੇ ਹਾਂ ਅਤੇ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ।
ਜਾਲੀ ਤਾਂ ਔਖਾ ਹੋ ਜਾਂਦਾ।
उस साइड से भी ऐसे ही है। वो साइड का सारी लेडीज का लाइन है।
ਇਹ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਮੱਥਾ ਟੇਕਿਆ ਅਕਾਲ ਤਖਤ ਸਾਹਿਬ 'ਤੇ, ਜਿਹਦੀ ਬਿਲਡਿੰਗ ਕੀ ਦਰਬਾਰ ਸਾਹਿਬ ਦੇ ਇੱਕਦਮ ਸਾਹਮਣੇ ਆ ਅਤੇ ਪੌੜੀ ਚੜ੍ਹ ਕੇ ਉੱਪਰ ਆਪਾਂ ਮੱਥਾ ਟੇਕ ਸਕਦੇ ਹਾਂ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸੀਗਾ ਅਤੇ ਉਹ ਤੋਂ ਬਾਅਦ ਅਕਾਲ ਤਖਤ ਸਾਹਿਬ ਜਿਹੜਾ ਉਹ ਬਣਾਇਆ ਗਿਆ। ਅਕਾਲ ਤਖਤ ਸਾਹਿਬ ਦੀ ਪੁਰਾਣੀ ਇਮਾਰਤ ਜਿਹੜੀ ਉਹ ਆਮ ਜਿਹੀ ਸੀਗੀ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਵੱਲੋਂ ਕਾਫੀ ਮੋਡੀਫਿਕੇਸ਼ਨ ਕਰਾਈ ਗਈ। ਇਹਦੇ ਨਾਲ ਹੀ ਗੁਰਦੁਆਰਾ ਸਾਹਿਬ ਹੈਗਾ ਗੁਰਦੁਆਰਾ ਥੜਾ ਸਾਹਿਬ। ਜਦੋਂ ਗੁਰੂ ਤੇਗ ਬਹਾਦਰ ਜੀ ਬਾਬੇ ਬਕਾਲਿਓਂ ਆਏ ਸੀਗੇ ਤਾਂ ਉਸ ਤੋਂ ਬਾਅਦ ਉਹ ਇੱਥੇ ਆ ਕੇ ਬੈਠੇ ਸੀਗੇ। ਥੜਾ ਸਾਹਿਬ ਤੋਂ ਬਾਹਰ ਨਿਕਲਦੇ ਸਾਰ ਹੀ ਇੱਕਦਮ ਨਾਲ ਗੁਰਦੁਆਰਾ ਹੈਗਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਅਤੇ ਜੂਨ 1984 ਦੇ ਜਿੰਨੇ ਵੀ ਸ਼ਹੀਦ ਹੋਏ ਸੀਗੇ ਸਿੱਖ, ਉਹਨਾਂ ਦਾ ਜਿਹੜੀ ਯਾਦਗਾਰ ਹੈ ਉਹਨਾਂ ਦੇ ਵਾਸਤੇ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਅਤੇ ਇਹ ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕਦੇ ਹਾਂ। ਅੱਜ ਅਸੀਂ ਤਕਰੀਬਨ 9:30 ਵਜੇ ਗੁਰਦੁਆਰਾ ਸਾਹਿਬ ਲਾਈਨ ਦੇ ਵਿੱਚ ਲੱਗੇ ਸੀਗੇ ਅਤੇ 11:30 ਵਜੇ ਨੂੰ ਮੱਥਾ ਟੇਕ ਲਿਆ ਸੀ। ਤਕਰੀਬਨ 2 ਕੁ ਘੰਟੇ ਲੱਗੇ ਸੀਗੇ। ਅਤੇ ਆਹ ਗੁਰਦੁਆਰਾ ਸਾਹਿਬ ਦੇ ਚਾਰੇ ਕੋਨਿਆਂ ਦੇ ਉੱਤੇ ਆਪਾਂ ਨੂੰ ਜਲ ਦੀ ਸੇਵਾ ਮਿਲ ਜੂਗੀ। ਅਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਅਤੇ ਬਾਹਰ ਨਾ ਜਿਹੜੇ ਪਾਸੇ ਜੋੜੇ ਘਰ ਨੇਗੇ, ਸ਼ਨੀ ਦੇਵ ਦਾ ਮੰਦਰ ਹੈ ਅਤੇ ਜਲ੍ਹਿਆਂ ਵਾਲੇ ਬਾਗ ਤੋਂ ਜਿੱਧਰੋਂ ਦੀ ਆਪਾਂ ਐਂਟਰੀ ਕਰਦੇ ਹਾਂ, ਉੱਥੇ ਇੱਕ ਮਿਊਜ਼ੀਅਮ ਬਣਿਆ ਹੋਇਆ ਬਹੁਤ ਸੋਹਣਾ, ਅਤੇ ਉਹ ਮਿਊਜ਼ੀਅਮ ਦੇ ਵਿੱਚ ਆਪਾਂ ਜਾ ਕੇ ਆਉਂਦੇ ਹਾਂ। ਇੱਥੇ ਲੇਜ਼ਰ ਸ਼ੋਅ ਵਗੈਰਾ ਹੋਰ ਕਈ ਕੁਛ ਹੁੰਦਾ ਅਤੇ 50-60 ਮਿੰਟ ਟਾਈਮ ਕੱਢ ਕੇ ਆਇਓ ਅਤੇ ਇਹ ਮਿਊਜ਼ੀਅਮ ਸਾਰੇ ਜਾਣੇ ਤੁਸੀਂ ਦੇਖ ਸਕਦੇ ਹੋ। ਬਾਕੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ ਹੋਰ ਮਿਊਜ਼ੀਅਮ ਹੈਗਾ, ਤੁਸੀਂ ਉਹ ਮਿਊਜ਼ੀਅਮ ਵੀ ਜ਼ਰੂਰ ਵਿਜ਼ਿਟ ਕਰਿਓ। ਲਓ ਵੀ ਸ਼ਾਮ ਦੇ ਵੱਜ ਗਏ 4:30 ਅਤੇ ਆਪਾਂ ਰੂਮ 'ਚ ਆ ਗਏ ਸੀਗੇ, ਰੂਮ ਲੈ ਲਿਆ ਸੀਗਾ ਅਤੇ ਤਕਰੀਬਨ 12 ਵਜੇ ਦੇ ਅਸੀਂ ਸੁੱਤੇ ਹੋਏ ਹਾਂ। ਉਹ ਰੱਜ ਕੇ ਨੀਂਦ ਕੁੱਟੀ, ਰੱਜ ਕੇ ਸਵਾਦ ਆ ਗਿਆ, ਕਿਉਂਕਿ ਰਾਤ ਦੇ ਜਾਗਦੇ ਪਏ ਸੀਗੇ, ਟ੍ਰੇਨ 'ਚ ਕੋਈ ਬਾਹਲੀ ਨੀਂਦ ਆਈ ਨਹੀਂ ਹੈਗੀ। ਅਤੇ ਹੁਣ ਸਾਰਾ ਦਰਸ਼ਨ ਕਰ ਲਏ ਸੀਗੇ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਫਿਰ ਅਸੀਂ ਰੱਜ ਕੇ ਸੁੱਤੇ ਹਾਂ। ਹੁਣ ਉੱਠ ਕੇ ਹੁਣ ਇੱਕ ਦੋ ਗੁਰਦੁਆਰਾ ਸਾਹਿਬ ਜਾਣਾ, ਉਸ ਤੋਂ ਬਾਅਦ ਮਾਰਕੀਟ ਵਗੈਰਾ ਘੁੰਮਾਂਗੇ, ਕੁਝ ਖਾਵਾਂ ਪੀਵਾਂਗੇ ਅਤੇ ਇੰਜੋਏ ਕਰਾਂਗੇ ਅੱਜ ਦਾ ਦਿਨ। ਇਹ ਹੈਗਾ ਜੀ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਜੀ ਅਤੇ ਇਹ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਸੁਪੁੱਤਰ ਅਟਲ ਰਾਏ ਦੀ ਯਾਦ ਦੇ ਵਿੱਚ ਬਣਾਇਆ ਗਿਆ ਸੀਗਾ। ਬਾਬਾ ਅਟਲ ਰਾਏ ਜੀ 9 ਕੁ ਸਾਲ ਦੇ ਸੀ ਅਤੇ ਛੋਟੀ ਅਵਸਥਾ 'ਚ ਜੋ ਕੁਛ ਵੀ ਕਹਿੰਦੇ ਸੀਗੇ ਉਹ ਸਾਰਾ ਕੁਝ ਸੱਚ ਹੀ ਹੁੰਦਾ ਸੀ। ਇਸ ਕਰਕੇ ਸਾਰੇ ਬਾਬਾ ਜੀ ਨੂੰ ਬਾਬਾ ਜੀ ਕਹਿੰਦੇ ਸੀਗੇ। ਬਾਲ ਅਵਸਥਾ 'ਚ ਬਾਬਾ ਜੀ ਨੇ ਆਪਣੇ ਇੱਕ ਦੋਸਤ ਨੂੰ ਮਰੇ ਤੋਂ ਜਿਉਂਦਾ ਕਰਤਾ ਸੀ, ਕਿਉਂਕਿ ਉਹਨਾਂ ਦੇ ਸੱਪ ਲੜ ਗਿਆ ਸੀਗਾ। ਅਤੇ ਇਹ ਗੱਲ ਦਾ ਪਤਾ ਜਦੋਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਵਿਖੇ ਬੁਲਾਇਆ ਤੇ ਉਹਨਾਂ ਨੇ ਫਰਮਾਇਆ ਵੀ ਭਾਣਾ ਉਲਟਿਆ ਏ, ਜਾਣੀ ਕਿ ਜੇ ਕਿਸੇ ਦੀ ਮੌਤ ਆਉਣੀ ਹੁੰਦੀ ਹੈ ਤਾਂ ਉਹ ਵੀ ਰੱਬ ਦਾ ਭਾਣਾ ਹੁੰਦਾ ਹੈ। ਤੇ ਇਹ ਤੋਂ ਬਾਅਦ ਬਾਲ ਅਟਲ ਰਾਏ ਆਪਣੇ ਆਪ 'ਤੇ ਚਾਦਰ ਤਾਣ ਕੇ ਲੇਟ ਗਏ ਤੇ ਸਰੀਰ ਤਿਆਗਤਾ। ਤੇ ਜਦੋਂ ਉਹਨਾਂ ਨੇ ਸਰੀਰ ਤਿਆਗਿਆ ਸੀ, ਉਹਨਾਂ ਦੀ ਉਮਰ 9 ਸਾਲ ਦੀ ਸੀ ਤੇ ਇਸੇ ਕਰਕੇ ਹੀ ਸੰਗਤਾਂ ਨੇ ਇਸ ਸਥਾਨ 'ਤੇ 9 ਮੰਜ਼ਿਲਾ ਗੁਰਦੁਆਰਾ ਸਾਹਿਬ ਬਣਾਇਆ ਹੈ। ਇਸ ਸਥਾਨ 'ਤੇ ਉਹਨਾਂ ਦਾ ਸੰਸਕਾਰ ਹੋਇਆ ਸੀਗਾ ਤੇ ਇਹ ਜਿਹੜੀ ਇਮਾਰਤ ਹੈ ਉਹ ਅੰਮ੍ਰਿਤਸਰ ਦੀਆਂ ਸਾਰੀਆਂ ਇਮਾਰਤਾਂ ਤੋਂ ਉੱਚੀ ਹੈ।
ਪਰਾਂ ਹੋ ਜਾ।
ਲੈ ਵਿੱਚ ਬੋਲ ਪਿਆ ਮੀਂਹ ਚ ਬਣਾਉਂਦਾ। ਗੁਰਦੁਆਰਾ ਸਾਹਿਬ ਦੇ ਵਿੱਚ ਪਰਿਕਰਮਾ 'ਚ ਥੋੜ੍ਹਾ ਟਾਈਮ ਬਹਿਣ ਤੋਂ ਬਾਅਦ ਅਸੀਂ ਕੀਤੀ ਥੋੜ੍ਹਾ ਕੁ ਟਾਈਮ ਸੇਵਾ। ਅਤੇ ਸੇਵਾ ਤੋਂ ਬਾਅਦ ਜਿਹੜਾ ਤੁਸੀਂ ਇਹ ਸਥਾਨ ਦੇਖ ਰਹੇ ਹੋ, ਇਹ ਥਾਂ ਹੈਗੀ ਹੈ ਬੇਰ ਬਾਬਾ ਬੁੱਢਾ ਜੀ। ਇਹ ਸਿਰਫ ਇੱਕ ਬੇਰ ਦਾ ਦਰਖਤ ਨਹੀਂ ਹੈਗਾ, ਇਹ ਉਹ ਦਰਖਤ ਹੈ ਜਿਹਨੇ ਪੂਰੀ ਹਿਸਟਰੀ ਬਣਦੀ ਹੋਈ ਦੇਖੀ ਹੈ ਅਤੇ ਹਰਿਮੰਦਰ ਸਾਹਿਬ ਬਣਦਾ ਹੋਇਆ ਇਹ ਬੇਰ ਸਾਹਿਬ ਨੇ ਦੇਖਿਆ ਹੈ। ਅਤੇ ਇੱਥੇ ਬਾਬਾ ਬੁੱਢਾ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਬਣਾਇਆ ਹੋਇਆ। ਇਹ ਹੈਗਾ ਜੀ ਬੁੰਗਾ ਰਾਮਗੜ੍ਹੀਆ ਅਤੇ ਇਹ ਬਣਾਇਆ ਸੀਗਾ ਜੱਸਾ ਸਿੰਘ ਰਾਮਗੜ੍ਹੀਆ ਦੇ ਵੱਲੋਂ 1755 ਦੇ ਵਿੱਚ। ਅਤੇ ਇੱਥੇ ਉਹ ਪੁਰਾਣੀ ਸਿੱਲ ਪਈ ਹੈ, ਉਹ ਤਖਤ ਦੀ ਸਿੱਲ ਪਈ ਹੈ ਜਿੱਥੇ ਦਿੱਲੀ ਤਖਤ ਦਾ ਬਾਦਸ਼ਾਹ ਬਹਿੰਦਾ ਸੀਗਾ। ਉਹ ਤੁਸੀਂ ਆਹ ਸਾਰੀ ਵੀਡੀਓ ਦੇ ਵਿੱਚ ਅੱਗੇ ਦੇਖੋਗੇ। ਅਤੇ ਇਹਦੀ ਐਂਟਰੀ ਹੁੰਦੀ ਹੈ ਉਹ ਲੰਗਰ ਹਾਲ ਦੇ ਨਾਲ ਦੀ ਹੁੰਦੀ ਹੈ।
ਅਰੇ ਜਵਾਕਾਂ ਕਰਕੇ ਕਮਰਾ ਚ ਆਇਆ ਨਾ ਫਿਰ। ਇਹਨੂੰ ਨਾਲ ਲਾ ਲਈ ਆ ਲਾਉਣੀ।
ਹਾਂ, ਇਹ ਨਹੀਂ ਛੱਡ ਮੈਨੂੰ ਜਰਾ।
ਉਹ ਜਿਹਤੇ ਚੇਅਰ ਹੁੰਦਾ ਸੀਗਾ, ਇਹ ਤਖਤ ਆ ਇਹਨੂੰ ਘੋੜਾ ਹਿੱਸੇ ਪਾ ਕੇ ਬਾਬਾ ਬਘੇਲ ਸਿੰਘ ਜੀ ਲੈ ਕੇ ਆਏ ਸੀ। ਹੈ ਕਰੀਬ।
ਗਰੀਬ ਤੇ ਬੜੇ ਜ਼ਿਆਦਾ, ਪਰ ਪੈਸੇ ਨਹੀਂ ਨਾ ਕੋਈ ਦਿੰਦਾ, ਗੱਲ ਇਹ ਹੈ।
ਇੰਸਟਾਗ੍ਰਾਮ ਦਾ ਯੂਜ਼ਰ ਨੇਮ ਕੀ ਆ?
_Kawal_PV19_।
Under ਉਹਨਾਂ ਨਾਂ ਨਹੀਂ ਹੈਗਾ ਜਿੰਨੇ ਇਹਦੇ ਨਾਂ 'ਚ ਅੰਡਰਸਕੋਰ ਹੁੰਦੇ ਨੇਗੇ।
ਪੰਜ ਅੱਖਰ ਬਾਅਦ।
ਇਹ ਅੱਗੋਂ ਕਹਿੰਦਾ ਮੇਰਾ ਕਹਿੰਦਾ ਇੰਸਟਾਗ੍ਰਾਮ ਦਾ ਯੂਜ਼ਰ ਨੇਮ ਕਹਿੰਦਾ ਬਹੁਤ ਘੈਂਟ ਹੈ। ਮੈਂ ਕਿਹਾ ਉਹੋ ਜਿਹਾ ਘੈਂਟ ਹੋਣਾ ਜਿਹੜਾ ਅੰਡਰਸਕੋਰ ਤੋਂ ਸਟਾਰਟ ਹੁੰਦਾ, ਅੰਡਰਸਕੋਰ ਤੇ ਖਤਮ ਹੁੰਦਾ।
ਉਹ ਉਹ ਲੈ ਤੂੰ ਤਾਂ KXWL ਮੈਂ
ਮੈਂ ਕੀ ਕਹਿੰਦਾ ਹੁਣ, ਕਹਿੰਦਾ ਮੈਂ ਆਪਣਾ ਨਾਂ ਚੇਂਜ ਕਰਦਾ ਇੰਸਟਾਗ੍ਰਾਮ ਦੀ ਯੂਜ਼ਰ ਨੇਮ ਤੇ, ਕਹਿੰਦਾ ਮੈਂ ਹੁਣ ਨਾਂ ਰੱਖਦਾ ਜੋਗੀ ਬੜਬਰ, ਜੋਗੀ ਬੜਬਰੀਆ।
ਜੋਗੀ ਬੜਬੜ ਵਾਲਾ।
ਯਾਰ।
ਠੀਕ ਹੈ।
ਓਕੇ ਬਾਈ।
ਬੋਲਦਾ ਹੀ ਨਹੀਂ ਮੈਂ।
ਦੁਪਹਿਰ ਵੇਲੇ ਆ ਬਾਜ਼ਾਰਾਂ 'ਚ ਭੀੜ ਜਮਾ ਘੱਟ ਸੀਗੀ, ਜਿਉਂ-ਜਿਉਂ ਦਿਨ ਢਾਲੇ ਪਈ ਜਾਂਦਾ ਬਾਜ਼ਾਰਾਂ 'ਚ ਵੀ ਰੌਣਕ ਵੱਧਦੀ ਜਾਂਦੀ ਆ।
ਬਾਜ ਮੇਰੇ ਵੀਰੋ ਬਾਜ। ਇਹ ਕਬੂਤਰ ਆ।
If Bhorti have a face then.
ਕਈਆਂ ਨੂੰ ਫੇਕ ਲੱਗ
ਮਾਰਕੀਟ 'ਚ ਭੀੜ ਬਾਹਲੀ ਸੀਗੀ ਤੇ ਭੀੜ ਲੰਘ ਕੇ ਆ ਗਏ ਆਪਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ। ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ। ਇੱਥੇ ਐਤਵਾਰ ਨੂੰ ਬਾਹਲੀ ਜ਼ਿਆਦਾ ਭੀੜ ਹੁੰਦੀ ਆ ਚੁਪਹਿਰਾ ਸਾਹਿਬ ਕਰਕੇ, ਤੇ ਅੱਜ ਸ਼ਨੀਵਾਰ ਹੈ, ਕੱਲ੍ਹ ਨੂੰ ਵੈਸੇ ਐਤਵਾਰ ਹੈ। ਐਤਵਾਰ ਨੂੰ ਉਰੇ ਬਹੁਤ ਜ਼ਿਆਦਾ ਭੀੜ ਹੁੰਦੀ ਆ। ਉਹ ਸਾਹਮਣੇ ਹੈਗੀ ਆ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ, ਤੇ ਇਹਦੇ ਸਾਹਮਣੇ ਹੀ ਬਾਬਾ ਦੀਪ ਸਿੰਘ ਦਾ ਜਿਹੜੀ ਸਰਾਂ ਬਣੀ ਹੋਈ ਆ। ਪਰ ਇੱਕ ਗੱਲ ਹੈਗੀ ਆ ਵੀ ਜਿੰਨੀਆਂ ਵੀ ਸਰਾਵਾਂ ਨੇ ਸਾਨੂੰ ਕਦੇ ਕਮਰਾ ਮਿਲਿਆ ਨਹੀਂ ਹੈਗਾ ਸਰਾਵਾਂ ਦੇ ਵਿੱਚ, ਜਿੰਨੀ ਵਾਰ ਵੀ ਆਏ ਆ ਬਾਹਰ ਹੀ ਕਮਰਾ ਲੈਣਾ ਪੈਂਦਾ। ਪਹਿਲਾਂ ਆਪਾਂ ਜਿਹੜਾ ਗੇਟ ਦਿਖਾਇਆ ਸੀ ਉਹ ਪਰਲਾ ਗੇਟ ਸੀਗਾ, ਹੁਣ ਆਪਾਂ ਦੂਜੇ ਉਹ ਤੋਂ ਥੋੜ੍ਹਾ ਜਿਹਾ ਅੱਗੇ ਇੱਕ ਹੋਰ ਗੇਟ ਆ, ਉੱਧਰੋਂ ਐਂਟਰੀ ਕੀਤੀ ਆ। ਗੁਰਦੁਆਰਾ ਸਾਹਿਬ 'ਚ ਮੱਥਾ ਟੇਕਦੇ ਆ।
ਕਹਾਂ ਫੂਲ ਰਾਜਾ ਬੈਠਾ, ਕਹਾਂ ਸਿਮਟ ਭਇਓ ਸੰਕਰੀ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ।
ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ। ਹੁਣ ਇੱਕਦਮ ਫ੍ਰੀ ਆ। ਕੱਲ੍ਹ ਨੂੰ ਸਵੇਰੇ ਜਾਣਾ, ਸਵੇਰੇ ਟਾਈਮ ਨਾਲ ਹੀ ਜਾਣਾ। ਸੋ ਹੁਣ ਰਾਤ ਨੂੰ ਘੁੰਮਾਂ ਫਿਰਾਂਗੇ, ਗੇੜਾ ਸ਼ੇੜਾ ਕੱਢਾਂਗੇ। ਉਹ ਸਪੈਸ਼ਲ ਬੰਦਿਆਂ ਦੇ ਨਹੀਂ ਕਿਸੇ ਦੇ ਜਾਂਦੇ ਹੈਗੇ, ਵੀ ਜਿਹੜੇ ਸਪੈਸ਼ਲ ਨੇ ਉਹਨਾਂ ਦੇ ਨਹੀਂ ਜਾਂਦੇ ਹੈਗੇ, ਪਰ ਇੱਦਾਂ ਵੀ ਜਿਹੜੇ ਲੋਕਲ ਹੋਏ ਆਮ ਆਪਣੇ ਆਸ-ਪਾਸ ਹੋਏ ਉਹਨਾਂ ਤੋਂ ਕੋਈ ਨਾ ਕੋਈ ਚੀਜ਼ ਖਾਵਾਂਗੇ।
ਮਾਲ ਰੋਡ ਤੇ ਆਵਾਂਗੇ।
ਮਾਲ ਰੋਡ ਨੂੰ ਸ਼ਿਮਲੇ ਆਇਆ।
ਸਾਰੇ ਵਲੌਗ ਹੀ ਡਰਦਾ।
ਸਵੇਰ ਦਾ ਨਾ ਮੌਸਮ ਬਾਹਲਾ ਗਰਮ ਸੀਗਾ, ਹੁਣ ਮੌਸਮ ਥੋੜ੍ਹਾ ਠੰਡਾ ਹੋ ਗਿਆ। ਨਵੀਂ ਕਹਿੰਦਾ ਇਹੀ ਖੁਸ਼ੀ ਦੇ ਵਿੱਚ ਆਪਾਂ ਆਪਣੀ ਸਹੇਲੀ ਵਾਸਤੇ ਝੁਮਕੇ ਲੈਣੇ ਨੇ। ਕਿਹ ਜਿਹੇ ਲੈਣੇ ਨੇ?
ਨਹੀਂ, ਮੈਂ ਲੈਣੀ ਨਹੀਂ
ਕਿਉਂ ਕਰਦਾ ਕਰ ਗਿਫਟ ਕੋਈ 2000 ਰੁਪਏ ਦੀ ਚੀਜ਼ ਕੋਈ ਨਹੀਂ ਘੱਟ ਲਾ ਵਿਚਾਰੇ ਤੈਨੂੰ ਇੰਨਾ ਪਿਆਰ ਕਰਦੀ ਹੈ ਹਨਾ।
ਯਾਰ ਮੈਂ ਓਏ ਆ ਨਾ ਖੁਸ਼ੀ ਨਹੀਂ, ਖੁਸ਼ੀ ਨਹੀਂ ਕਰਨੇ ਚਾਹੀਦੇ।
ਗਿਫਟ ਕਰਨੇ ਚਾਹੀਦੇ ਨੇ ਨਾ ਝੁਮਕੇ ਸਹੇਲੀ ਨੂੰ। ਹਾਂ ਹਾਂ,
ਉਹ ਲੈਣ ਦਾ ਪੈਸੇ ਦੇ ਦਿੰਦੇ।
ਇੰਨਾ ਅਕਿਰਤਘਣ ਬੰਦਾ ਹੈ, ਆਪਣੀ ਸਹੇਲੀ ਨੂੰ ਕੁਛ ਨਹੀਂ ਗਿਫਟ ਕਰਦਾ ਹੈਗਾ। ਕਿਉਂ?
ਹੈ ਹੀ ਨਹੀਂ ਕੋਈ।
ਲਓ ਆ ਗਏ ਮਿੱਤਰੋ ਹੈਰੀਟੇਜ ਸਟਰੀਟ ਦੇ ਵਿੱਚ, ਭੀੜ ਬਹੁਤ ਜ਼ਿਆਦਾ ਆ। ਆਪਾਂ ਬੈਠੇ ਹਾਂ ਹੈਰੀਟੇਜ ਸਟਰੀਟ ਦੇ ਵਿੱਚ। ਅੱਜ ਹੈਗੀ ਹੈ 12 ਅਪ੍ਰੈਲ ਤੇ ਕੱਲ੍ਹ ਨੂੰ ਹੈਗੀ ਹੈ 13 ਅਪ੍ਰੈਲ। ਇੱਕ ਵਿਸਾਖ ਨਾਲ ਤੇ ਸੰਗਰਾਂਦ ਹੈ, ਵੈਸਾਖੀ ਹੈ ਤੇ ਨਾਲ ਦੀ ਨਾਲ ਹੀ ਖਾਲਸਾ ਸਾਜਨਾ ਦਿਵਸ ਹੈ, ਯਾਨੀ ਕਿ ਸਿੱਖ ਧਰਮ ਦੇ ਵਾਸਤੇ ਕਾਫੀ ਵੱਡਾ ਦਿਨ ਹੈ ਕੱਲ੍ਹ ਦਾ, ਤੇ ਇਸ ਕਰਕੇ ਅੱਜ ਭੀੜ ਜਿਹੜੀ ਉਹ ਆਮ ਨਾਲੋਂ ਜ਼ਿਆਦਾ ਹੈ। ਉਹ ਸਾਹਮਣੇ ਨਾ ਐਲੀਵੇਟਰ ਲੱਗਿਆ ਹੋਇਆ, ਆਪ ਤਾਂ ਦੇਖ ਕੇ ਕੀ ਕੀ ਕਹਿੰਦਾ, ਓ ਮਾਈ ਗॉड ਸੀਡੀ, ਐਂ ਕਿਹਾ ਸੀ ਨਾ।
ਚੱਲ ਕਾਇਦਾ ਹੋਊ।
ਮਤਲਬ ਤੁਸੀਂ ਐਂ ਹੀ ਰਹਿਣਾ ਯਾਰ, ਐਂ ਹੀ ਰਹਿਣਾ, ਤੁਸੀਂ ਬੇਇੱਜ਼ਤੀ ਕਰਾਉਣੀ ਹੈ ਹਮੇਸ਼ਾ। ਮੈਂ ਤਾਂ ਲਾਹਨਤ ਪਾਈ ਜਾਂਦਾ ਤੇਰੇ ਤੇ, ਤੂੰ thank you ਕਹੀ ਜਾਂਦਾ।
ਫਿਰ ਵੀ thank you.
ਹਾਂ, ਕਿਉਂ ਬੇਇੱਜ਼ਤੀ ਕਰਾਉਣਾ ਸਾਡੀ ਤੂੰ? ਕਾਹ ਤੋਂ ਕਾਹਤੋਂ ਕਾਹ ਤੋਂ? ਆ ਬਾਈ ਪਾਰਟੀਸ਼ਨ ਮਿਊਜ਼ੀਅਮ ਤਾਂ ਹੈਗਾ ਬੰਦ, ਕਿਉਂਕਿ ਦਿਨੇ ਦਿਨੇ ਖੁੱਲ੍ਹਾ ਹੁੰਦਾ। ਇਹਦਾ ਟਾਈਮ ਮੈਨੂੰ ਲੱਗਦਾ ਇੱਥੇ ਕਿਤੇ ਪਾਇਆ ਹੋਊਗਾ, ਦਿਨ ਦਾ ਟਾਈਮ ਹੁੰਦਾ, ਆਹ ਟਾਈਮ ਬੰਦ ਹੁੰਦਾ। ਇੱਥੇ ਫੋਟੋਆਂ ਇੰਨੀਆਂ ਖਿੱਚੀਆਂ ਜਾਂਦੀਆਂ ਨੇ, ਗੱਲਾਂ ਛੱਡ ਦੇ। ਆ ਜਿੰਨੇ ਵੀ ਜਾਣੇ ਆਉਂਦੇ ਨੇ ਨਾ, ਸਾਰੇ ਜਾਣੇ ਇੱਥੋਂ ਫੋਟੋ ਖਿੱਚਦੇ ਨੇ ਕਿ ਪਤਾ ਨਹੀਂ ਕਾਹ ਤੋਂ।
ਆ ਵੀ ਲੱਗਦਾ ਉਹ ਘੁੰਮਣ ਵਾਲਾ।
ਆਹ ਤਾਂ ਮੇਲਿਆਂ 'ਚ ਹੁੰਦਾ ਨਾ।
ਇਹ ਚੀਜ਼ ਨੂੰ ਮੇਲਾ ਜ਼ਿਆਦਾ ਬਣਾਇਆ ਜਾ ਰਿਹਾ ਨਾ ਹੌਲੀ ਹੌਲੀ ਕਰਕੇ ਉਹ ਚੀਜ਼ਾਂ ਨਾ।
ਸਹੀ ਗੱਲ ਹੈ।
ਜਿੱਦਾਂ ਇਹ ਪਾਰਟੀਸ਼ਨ ਮਿਊਜ਼ੀਅਮ ਹੈ ਨਾ, ਲਾ ਲਓ ਕਿ, ਪਰ ਇੱਥੇ ਦੇਖੋ ਹੋਰ ਹੀ ਕੁਛ ਹੈਗੀ ਇੱਥੇ।
ਇਸ ਦਾ ਫੂਡ ਕੋਰਟ ਬਣਾਇਆ ਹੋਇਆ।
ਫੂਡ ਕੋਰਟ ਬਣਾ ਰੱਖਿਆ ਹੈਗਾ, ਆਹ ਇੱਕ ਬਣਾ ਰੱਖਿਆ।
ਇਹ ਹੈਮਰ ਵਾਲਾ।
ਗੇਮਿੰਗ ਸੈਂਟਰ ਲੈ, ਇਹ ਪਾਰਟੀਸ਼ਨ ਮਿਊਜ਼ੀਅਮ ਹੈ ਆਇਆ।
ਇਹ ਠੇਕੇ ਤੇ ਚੜ੍ਹਦਾ ਹੋਣਾ ਨਾ।
ਮਸਾਜ ਸੈਂਟਰ ਤੇ ਅਲਰਟ ਵਾਲਾ ਆ ਗਿਆ ਤੇ ਗੇਮਿੰਗ ਸੈਂਟਰ ਤੇ ਆ ਗਏ ਦੋ ਤਿੰਨ।
ਗੇਮਾਂ ਨੇ ਮਤਲਬ। ਉਹ ਸਾਹਮਣੇ ਪਾਰਟੀਸ਼ਨ ਮਿਊਜ਼ੀਅਮ ਆ, ਉਧਰ ਪਰਲੇ ਪਾਸੇ ਵਾਲੀ ਮਾਰਕੀਟ 'ਚ ਆ ਗਏ ਤੇ ਦੇਖਦੇ ਹਾਂ ਕੁਛ ਨਾ ਕੁਛ ਖਾਣ ਪੀਣ ਨੂੰ। ਇੱਧਰ ਬਹੁਤ ਕੁਝ ਮਸ਼ਹੂਰ ਹੈਗਾ, ਬਾਕੀ ਆਪਾਂ ਮਸ਼ਹੂਰ ਚੀਜ਼ ਨਹੀਂ ਖਾਣੀ ਹੈਗੀ, ਆਪਾਂ ਕੋਈ ਘੈਂਟ ਜਿਹੀ ਚੀਜ਼ ਖਾਣੀ ਹੈ। ਇਹਦਾ ਗਾਇਬ ਹੋ ਗਏ। ਕਿਵੇਂ ਆ? ਸਵਾਦ ਹੈ। ਚਾਪਾਂ ਖਾ ਲੀਆਂ। ਸਾਡਾ ਹਮੇਸ਼ਾ ਹੀ ਇੱਕ ਅਸੂਲ ਹੁੰਦਾ ਵੀ ਜੇ ਅਸੀਂ ਬਾਹਰੋਂ ਖਾਂਦੇ ਹੁੰਦੇ ਹਾਂ ਤਾਂ ਅਸੀਂ ਇੱਕ ਥਾਂ ਤੋਂ ਰੱਜ ਕੇ ਨਹੀਂ ਖਾਂਦੇ ਹੁੰਦੇ, ਅਸੀਂ ਥੋੜ੍ਹਾ ਥੋੜ੍ਹਾ ਖਾਂਦੇ ਹੁੰਦੇ ਹਾਂ ਹਰੇਕ ਥਾਂ ਤੋਂ। ਤਾਂ ਕਰਕੇ ਜਿਹੜੀ ਚਾਪ ਆ ਉਹ ਇੱਕ ਪਲੇਟ ਕਰਾਈ ਸੀ, 80 ਰੁਪਏ ਦੀ ਸੀਗੀ। ਠੀਕ ਸੀ ਚਾਪ, ਪਰ ਪੈਸੇ ਹਿਸਾਬ ਨਾਲ ਥੋੜ੍ਹੀ ਜਿਹੀ ਮਹਿੰਗੀ ਸੀਗੀ। ਹੁਣ ਆਪਾਂ ਜਾਂਦੇ ਹਾਂ BSNL exchange ਕੰਨੀ ਤੇ ਇੱਥੋਂ ਥੋੜ੍ਹਾ ਜਿਹਾ ਦੂਰੀ ਆ। ਲਓ ਵੀ ਆ ਗਏ ਆਪਾਂ BSNL exchange ਦੇ ਕੋਲੇ। ਇੱਥੇ ਹੈਗਾ ਮੰਜਾ, ਜਿਹੜਾ ਕਿ ਸਭ ਤੋਂ ਵੱਡਾ ਮੰਜਾ, ਦੇਖ ਸਕਦੇ ਹੋ ਕਿੱਡਾ ਵੱਡਾ ਮੰਜਾ। ਤੇ ਆਹ ਬੈਠਾ ਚੋਬਰ ਉੱਤੇ।
ਭਾਈ ਇੱਥੇ ਪਏ ਜੇ। ਹੈਂ, ਕੀ ਹੋ ਗਿਆ? ਮੰਜਾ ਏ, ਸਾਨੂੰ ਪਤਾ ਮੰਜਾ ਏ।
ਅੱਜ ਲੰਗਰ ਲਾਇਆ ਹੋਇਆ।
ਇਹ ਏਰੀਏ ਨੂੰ ਕਹਿੰਦੇ ਨੇ ਕਿ BSNL exchange, ਅਤੇ ਉਰੇ ਕਾਫੀ ਵਧੀਆ ਮਾਰਕੀਟ ਹੈਗੀ ਆ ਖਾਣ ਪੀਣ ਵਾਲੀ। ਅਤੇ ਜੇ ਕਿਸੇ ਨੇ ਨੋਨ ਵੈਜ ਖਾਣਾ ਉਹਦੇ ਵਾਸਤੇ ਵੀ ਵਧੀਆ ਮਾਰਕੀਟ ਹੈ, ਜੇ ਵੈਜ ਖਾਣਾ ਉਹਦੇ ਵਾਸਤੇ ਵੀ ਉਰੇ ਬਹੁਤ ਕੁਝ ਵਰਾਇਟੀਆਂ ਹੈਗੀਆਂ ਨੇਗੀਆਂ ਅਤੇ ਕਾਫੀ ਮਸ਼ਹੂਰ ਹੈ ਇਹ। ਦੁਪਹਿਰ ਵੇਲੇ ਇੱਥੇ ਬਹੁਤ ਵਧੀਆ ਰੌਣਕ ਹੁੰਦੀ ਹੈ। ਹੁਣ ਰਾਤ ਦਾ ਟਾਈਮ ਹੈ, ਉਨੀ ਰੌਣਕ ਤਾਂ ਹੈ ਨਹੀਂ, ਉਨੀ ਰੌਣਕ ਇਸ ਟਾਈਮ ਚਿਕਨ ਵਗੈਰਾ ਦੇ ਵਿੱਚ ਹੈ, ਪਰ ਦਿਨ ਦੇ ਵਿੱਚ ਇੱਥੇ ਹੋਰ ਵੀ ਬਹੁਤ ਕੁਛ ਹੁੰਦਾ।
ਸ਼ੇਰਾ ਪੂੜੀ ਵਾਲਾ।
ਉਹ ਕੀ ਸਾਹਮਣੇ ਚਿਕਨ ਹੈ ਨਾ,
ਚਿਕਨ ਦੀ ਮਾਰਕੀਟ ਜ਼ਿਆਦਾ ਹੈ।
ਮਿਰਚ ਵਾਲਾ ਪਕੌੜਾ, ਅੱਛਾ ਓਏ, ਇਹ ਤੁਹਾਡਾ ਘਰ ਹੈ?
ਉਹਦੇ ਮੂਹਰੇ ਕੁਲਚਾ।
ਨਵਾਂ ਬਣਵਾਇਆ। ਸਹੀ ਰੋਮੀ ਦੀ ਕਾ ਬਣ ਗਈ ਸੀ ਕਿਆ?
थोड़ी सी नीचे अपनी बस एक ही टाइम।
ਨੀਂਦ ਵਾਲੀ।
ਲਓ ਵੀ ਰਾਤ ਰੂਮ 'ਚ ਆ ਗਏ ਸੀਗੇ ਤੇ ਖਾ ਪੀ ਕੇ, ਤੇ ਅੱਜ ਹੈਗੀ ਹੈ ਵਿਸਾਖੀ, ਗੁਰਦੁਆਰਾ ਸਾਹਿਬ ਜਾਂਦੇ ਹਾਂ। ਸਾਡੀ ਟ੍ਰੇਨ ਟਾਈਮ ਨਾਲ ਹੀ ਆ, ਇਸ ਕਰਕੇ ਅਸੀਂ ਸਿਰਫ ਇਸ਼ਨਾਨ ਕਰਾਂਗੇ, ਮੱਥਾ ਟੇਕਦੇ, ਕਿਉਂਕਿ ਮੱਥਾ ਕੱਲ੍ਹ ਟੇਕ ਲਿਆ ਸੀਗਾ, ਤੇ ਜਾ ਕੇ ਇਸ਼ਨਾਨ ਕਰਦੇ ਹਾਂ। ਤੇ ਉਸ ਤੋਂ ਬਾਅਦ ਆਪਣੀ ਟ੍ਰੇਨ ਹੈਗੀ 8:50 'ਤੇ, ਤੇ ਟਾਈਮ ਹੋ ਗਏ 7:15 ਹੋ ਗਏ। ਅੱਜ ਹੈਗੀ ਹੈ 13 ਅਪ੍ਰੈਲ, ਜਾਣੀ ਕਿ ਵਿਸਾਖੀ, ਤਾਂ ਕਰਕੇ ਆਮ ਤੋਂ ਬਹੁਤ ਜ਼ਿਆਦਾ ਭੀੜ ਹੈ ਅੱਜ। ਗੁਰਦੁਆਰਾ ਸਾਹਿਬ ਤੋਂ ਘਰ ਲਿਜਾਣ ਵਾਸਤੇ ਪਿੰਨੀ ਪ੍ਰਸ਼ਾਦ ਇੱਥੋਂ ਮਿਲ ਜਾਂਦਾ। ਇਹ ਤੋਂ ਬਾਅਦ ਆਪਾਂ ਖਿੱਚ ਕੇ ਜਾਂਦੇ ਹਾਂ ਟ੍ਰੇਨ ਵੱਲ ਨੂੰ। ਸਵੇਰ ਦਾ ਕੁਝ ਖਾਧਾ ਵੀ ਨਹੀਂ ਹੈਗਾ, ਕਿਉਂਕਿ ਟ੍ਰੇਨ ਆਪਣੀ ਹੋ ਗਈ ਲੇਟ। ਟ੍ਰੇਨ ਦਾ ਟਾਈਮ ਹੈਗਾ 8:50 ਅਤੇ ਹੁਣ 8:30 ਹੋਏ ਪਏ ਨੇਗੇ। ਇੱਥੋਂ ਜਿਹੜੀ ਬੱਸ ਚੱਲਦੀ ਹੈ, ਜਾਂ ਬੱਸ 'ਤੇ ਜਾਂ ਆਟੋ 'ਤੇ ਚੱਲਦੇ ਹਾਂ, ਭੱਜ ਕੇ ਟ੍ਰੇਨ ਫੜਦੇ ਹਾਂ, ਕਿਉਂਕਿ ਟਾਈਮ ਪੂਰਾ ਪੂਰਾ ਹੀ ਆਪਣੇ ਕੋਲੇ। ਟਿਕਟ ਤਾਂ UTS 'ਤੇ ਕਰਾ ਲਈ ਸੀ। ਇਹ ਹੈਗਾ ਸ਼ਹਿਰ ਲੁਧਿਆਣਾ। ਜਿੰਨੀ ਕੁ ਟ੍ਰੇਨ ਉਰੇ ਆ ਕੇ ਖਾਲੀ ਹੋਈ ਸੀ, ਉਨੀ ਕੁ ਭਰ ਗਈ, ਫੁੱਲ ਹੋਈ ਪਈ ਆ ਟ੍ਰੇਨ।
ਇਹਨੂੰ ਸਾਈਡ ਕਰ।
ਕਿਹੜੀ ਸਾਈਡ ਤੋਂ?
ਉਰੀ ਥੋੜੀ ਛੋਟੀ ਇਹਨੂੰ ਸਾਈਡ ਤੇ ਕਰ।
ਕਿਹੜੇ ਲਾਏਂਗੇ ਦੱਸ ਕੇ ਲਾਉਣਾ।
ਉਹ ਵੱਡੇ ਪੱਥਰ ਨੂੰ ਇਹਨੂੰ ਸਾਈਡ ਕਰੀ ਯਾਰ।
ਨਾਲ ਹੀ ਤੋਂ ਆਇਆ। ਲਓ ਬਈ, ਆ ਕੇ ਧੂਰੀ ਜੰਕਸ਼ਨ ਆ, ਇੱਥੋਂ ਪਿੰਡ ਨੂੰ ਜਾਵਾਂਗੇ। ਪਹਿਲਾਂ ਸੰਗਰੂਰ ਦੀ ਬੱਸ ਲਵਾਂਗੇ, ਉਸ ਤੋਂ ਬਾਅਦ ਬੱਸ ਲਵਾਂਗੇ ਆਪਣੇ ਪਿੰਡ ਦੀ। ਅੱਜ ਸਵੇਰੇ ਚੱਲੇ ਸੀਗੇ ਅੰਮ੍ਰਿਤਸਰ ਤੋਂ ਤਕਰੀਬਨ 9 ਕੁ ਵਜੇ, 8:50 ਤੇ ਟਾਈਮ ਸੀ ਟ੍ਰੇਨ ਦਾ। ਸਵੇਰ ਦਾ ਕੁਝ ਨਹੀਂ ਖਾਧਾ, ਭੁੱਖ ਨੇ ਕੰਮ ਖਰਾਬ ਕੀਤਾ ਪਿਆ। ਹੁਣ ਭੁੱਖ ਲੱਗੀ ਆ। ਇੱਥੇ ਧੂਰੀ ਨਾ ਸਟੇਸ਼ਨ ਦੇ ਬਾਹਰ ਇੱਕ ਪਰੌਂਠੇ ਵਾਲਾ ਹੈਗਾ, ਉਹ ਤੋਂ ਪਰੌਂਠੇ ਖਾਵਾਂਗੇ ਅੱਜ। ਆਹ ਗਈ ਟ੍ਰੇਨ ਤੇ ਅਸੀਂ ਵੀ ਗਏ ਘਰ ਨੂੰ। ਜਿਹੜੀ ਟ੍ਰੇਨ 'ਚੋਂ ਆਪਾਂ ਉਤਰੇ ਆ, ਉਹ ਟ੍ਰੇਨ ਜਾਣੀ ਹੈ ਛਤਰਪਤੀ ਸ਼ਿਵਾਜੀ ਟਰਮੀਨਲ ਮੁੰਬਈ। ਤੇ ਟਰਮੀਨਲ ਦਾ ਮਤਲਬ ਹੁੰਦਾ ਜਿਹਦੇ ਤੋਂ ਅੱਗੇ ਟ੍ਰੇਨ ਜਾ ਨਹੀਂ ਸਕਦੀ ਜਾਂ ਟਰੈਕ ਬਣ ਨਹੀਂ ਸਕਦਾ। ਸਵੇਰ ਦੇ ਠਿੱਠ ਕਰਕੇ ਇੱਥੇ ਲਿਆਂਦੇ ਨੇ, ਹੁਣ ਉਰੇ ਪਰੌਂਠੇ ਖਾਂਦੇ ਆ। ਖਰੀਦਣ ਵਾਲੇ ਡੱਬੇ 'ਚ ਅਚਾਰ ਪਾਇਆ ਹੋਇਆ, ਸਾਡੇ ਇਹੋ ਜਿਹਾ ਕੁਝ ਚੱਲਦਾ ਹੁੰਦਾ। ਕੀ ਕਹਿਣਾ ਚਾਹੋਗੇ ਸਫ਼ਰ ਬਾਰੇ, ਕਿਵੇਂ ਰਿਹਾ?
ਕਿਵੇਂ ਲੱਗਿਆ ਸਾਡੇ ਨਾਲ ਜਾ ਕੇ?
ਹੈਂ?
ਆਹ ਤਾਂ ਦੁਖੀ ਹੋ ਗਿਆ।
ਤੂੰ ਓਏ?
Very nice.
ਹਾਂ, ਤੇਰੇ ਤਾਂ ਮੂੰਹ ਤੋਂ ਪਤਾ ਲੱਗਦਾ, ਉਹਦਾ ਮੂੰਹ ਦੇਖ ਕਿਹੋ ਜਿਹਾ ਹੋਇਆ ਪਿਆ।
ਇਹਨੂੰ ਘਰੋਂ ਫੋਨ ਆ ਗਿਆ।
ਟੈਨਸ਼ਨਾਂ ਪੈ ਗਈਆਂ।
ਕਬੀਲਦਾਰੀ ਨੇ ਟੈਨਸ਼ਨਾਂ ਪੈ ਗਈਆਂ।
ਕਾਲੇ ਹੋ ਗਏ ਨਾ,
ਰੰਗ ਕਾਲਾ ਪੈ ਗਿਆ ਹਾਣ ਦੇ ਤੇ।
ਬਾਕੀ ਇਹ ਸੀ ਜੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਮਿਲਦੇ ਆਪਾਂ ਤੁਹਾਨੂੰ ਕਿਸੇ ਨਵੇਂ ਦਿਨ, ਕਿਸੇ ਨਵੇਂ ਸਫ਼ਰ, ਕਿਸੇ ਨਵੇਂ ਵਲੌਗ ਦੇ ਨਾਲ।